ਜੀ ਆਇਆਂ ਨੂੰ। Kala De Aang Sang ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਤੁਹਾਡਾ ਸਵਾਗਤ ਕਰਦਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਬੜਾ ਖੁਸ਼ ਹਾਂ, ਕਈ ਵਿਅਕਤੀਆਂ ਨੂੰ ਮਿਲ ਕੇ ਤੁਹਾਡੀ ਰੂਹ ਤੱਕ ਨਸ਼ਾ ਆ ਜਾਂਦੀ ਆ। ਸੋ ਅੱਜ ਮੈਂ ਸਾਫ਼ ਲਫ਼ਜ਼ਾਂ 'ਚ ਬਾਬਾ ਜੀ ਦੀ ਸਦਰ ਵਾਂਗੂ ਕਹਿ ਸਕਦਾ, ਸਾਡੇ ਜਿਹੜੇ ਅੱਜ ਅਲਬੇਲਾ ਸੱਜਣ ਘਰ ਆਏ ਹੋ ਰਹੀ। ਸੋ ਅੱਜ ਪੰਜਾਬੀ ਦੇ ਨਾਮਵਰ ਗੀਤਕਾਰ ਅਲਬੇਲ ਸਿੰਘ ਬਰਾੜ ਉਹ ਸਾਡੇ ਸਟੂਡੀਓ ਦੇ ਵਿੱਚ ਆਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅਲਬੇਲ ਜੀ, ਜੀ ਆਇਆਂ ਨੂੰ।
ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਉੱਦਮ ਸਦਕਾ ਅੱਜ ਸਭ ਸਰੋਤਿਆਂ ਦੇ ਰੂਬਰੂ ਹੋ ਰਹੇ ਹਾਂ ਔਰ ਚੈਨਲ ਪੰਜਾਬੀ ਦਾ, ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਮੈਂ ਹੁਣ ਸਿੱਧਾ ਆਪਣੀ ਅਸਲੀ ਗੱਲ ਵੱਲ ਹੀ ਆਉਣਾ।
ਹਾਂਜੀ
ਅਲਬੇਲ ਸਿੰਘ ਬਰਾੜ ਇੱਕ ਪੇਂਡੂ ਏਰੀਏ ਦੇ ਵਿੱਚ ਪੈਦਾ ਹੋਇਆ, ਇੱਕ ਕਿਸਾਨ ਘਰਾਣੇ ਦੇ ਵਿੱਚ, ਘਰ ਦੇ ਵਿੱਚ ਪੈਦਾ ਹੋਇਆ, ਜਿੱਥੇ ਆਲੇ ਦੁਆਲੇ ਮੇਰਾ ਖਿਆਲ ਆ ਬਾਹਲਾ ਸਾਹਿਤ ਨਹੀਂ ਸੀਗਾ ਅਤੇ ਪੜ੍ਹਾਈ ਵੀ ਬਹੁਤ ਘੱਟ ਸੀਗੀ।
ਹਾਂਜੀ ਹਾਂਜੀ ਨਹੀਂ ਸੀ ਬਹੁਤ।
ਅਤੇ ਉਸ ਜਗ੍ਹਾ 'ਤੇ ਅਲਬੇਲ ਬਰਾੜ ਪੈਦਾ ਹੁੰਦਾ ਹੈਗਾ। ਸਭ ਤੋਂ ਪਹਿਲਾਂ ਆਪਣਾ ਮੁੱਢਲੇ ਜੀਵਨ ਬਾਰੇ ਮਾੜਾ ਜਿਹਾ ਸ਼ਬਦਾਂ ਦੇ ਵਿੱਚ ਦੱਸੋ।
ਜੇ ਮੈਂ ਗੱਲ ਕਰਾਂ ਤੁਹਾਡੇ ਮੁਤਾਬਕ ਮੇਰੇ ਜਨਮ ਦੀ ਗੱਲ ਕਰੀਏ ਜੀ, ਤਾਂ ਪਿੰਡ ਦਿਉਣ ਸ਼੍ਰੀ ਮੁਕਤਸਰ ਸਾਹਿਬ ਤੋਂ ਜੋ ਬਠਿੰਡਾ ਤੁਸੀਂ ਜਾਂਦੇ ਆ, ਬਾਰਾਂ ਕਿਲੋਮੀਟਰ ਤੇ ਗਿੱਲ ਸਾਹਿਬ ਮੇਰਾ ਦਿਉਣ ਪਿੰਡ, ਜਿਹਦੇ ਕਰਕੇ ਮੈਂ ਦਿਉਣ ਵਾਲਾ ਅਲਬੇਲਾ ਗੀਤਾਂ ਦੇ ਵਿੱਚ ਆਮ ਸਰੋਤੇ ਮੇਰਾ ਸੁਣਦੇ ਨੇ, ਉਹ ਮੇਰਾ ਪਿੰਡ ਹੈ।
ਹੂੰ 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 ਗੀਤਾਂ ਦੇ ਵਿੱਚ ਦਿਉਣ ਵਾਲਾ ਅਲਬੇਲਾ। ਹੂੰ
ਬਾਕੀ ਮੈਂ ਜੋ ਮੈਟ੍ਰਿਕ ਪਿੰਡ ਦਿਉਣ ਤੋਂ ਕੀਤੀ, ਵਾਕਿਆ ਤੁਹਾਡੀ ਗੱਲ ਬਿਲਕੁਲ ਸਹੀ ਹੈ, ਸਾਡਾ ਜੋ ਏਰੀਆ ਸੀ ਉਹ ਟਿੱਬਿਆਂ ਦਾ ਏਰੀਆ ਸੀਗਾ ਜੀ, ਵਿੱਦਿਆ ਬਹੁਤ ਘੱਟ ਸੀ, ਪਰ ਪਰਮਾਤਮਾ ਦੀ ਮਿਹਰ ਨਾਲ ਸਾਡੇ ਫਾਦਰ ਸਾਹਿਬ ਦਾ ਇੱਕੋ ਹੀ ਟੀਚਾ ਸੀ, ਮੈਂ ਆਪਦੇ ਬੱਚੇ ਨੂੰ ਪੜ੍ਹਾਵਾਂ, ਚਾਹੇ ਉਹ ਆਪ ਨਹੀਂ ਪੜ੍ਹੇ ਸੀਗੇ।
ਹੂੰ
ਮੈਟ੍ਰਿਕ ਪਿੰਡ ਦਿਉਣ ਤੋਂ, ਅਤੇ ਉਸ ਤੋਂ ਬਾਅਦ ਫਿਰ ਮੈਂ B A M A D A V college Bathinda ਤੋਂ ਕੀਤੀ।
ਹੂੰ
ਅਤੇ ਪਰਿਵਾਰ ਦੇ ਵਿੱਚ ਜੇ ਮੈਂ ਗੱਲ ਕਰਾਂ ਆਪਦੇ, ਮਤਲਬ ਚਾਰ ਭੈ ਭਰਾ ਸੀ, ਦੋ ਭੈਣਾਂ, ਅਤੇ ਸਭ ਤੋਂ ਪੇਟ ਘਰੋੜੀ ਦਾ ਮੈਂ ਜੀ।
ਹੂੰ ਉਸ ਪੇਟ ਕਰੋੜੀ ਦਾ ਸੇਮ ਈਅਰ ਮੈਂ ਵੀ। ਤੇ ਬਾਕੀ ਇਸ ਤੁਸੀਂ ਪਹਿਲਾਂ ਤਾਂ ਵਿੱਦਿਆ ਪ੍ਰਾਪਤ ਕੀਤੀ, ਉਸ ਤੋਂ ਬਾਅਦ ਤੁਸੀਂ ਬਿਜਲੀ ਦੇ ਮਹਿਕਮੇ ਦੇ ਵਿੱਚ ਸੁਪਰਵਾਈਜ਼ ਸੁਪਰਡੈਂਟ ਰਿਟਾਇਰ ਹੋਏ ਹੋ।
ਹਾਂਜੀ ਹਾਂਜੀ ਬਿਲਕੁਲ,
ਅੱਜ ਕੱਲ੍ਹ ਰਿਟਾਇਰਮੈਂਟ ਲੈ ਲਈ ਹੈ ਨਾ, ਪਰ ਲੱਗਦੇ ਨਹੀਂ ਹੈ ਤੁਸੀਂ, ਤੁਹਾਡੀ ਉਮਰ ਰਿਟਾਇਰਮੈਂਟ ਵਾਲੀ ਲੱਗਦੀ ਨਹੀਂ ਹਲੇ।
ਹਾਂਜੀ ਲੈ ਲਈ।
ਇਹ ਅਲਬੇਲ ਚਲੋ ਪੜ੍ਹਾਈ ਵੱਲ ਆ ਗਿਆ, ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਸਾਹਿਤਕ ਮਾਹੌਲ ਸੀਗਾ ਜਿਹਨੇ ਅਲਬੇਲ ਨੂੰ ਕੁਛ ਲਿਖਣ ਲਈ ਪ੍ਰੇਰਿਆ? ਸਾਹਿਤ ਨਾਲ ਜਾਂ ਗੀਤਾਂ ਨਾਲ ਮੋਹ ਕਿਵੇਂ ਉਤਪੰਨ ਹੋਇਆ?
ਗੱਲ ਇਸ ਤਰ੍ਹਾਂ ਜੀ, ਬਚਪਨ ਤੋਂ ਹੀ ਨਾ ਕਹਿੰਦੇ ਐ ਪੂਤ ਕੇ ਪਾਂਵ ਪਾਲਨੇ ਮੇਂ ਨਜ਼ਰ ਆ ਜਾਤੇ ਹੈ, ਜੋ ਹਿੰਦੀ ਕਹਾਵਤ ਹੈ ਜੀ ਆਪਣੀ। ਕਹਿਣ ਦਾ ਮਤਲਬ ਕਰੀਏ ਤਾਂ ਪੰਘੂੜੇ 'ਚ ਹੀ ਬੱਚੇ ਦੇ ਪੈਰ ਨਜ਼ਰ ਆ ਜਾਂਦੇ ਆ।
ਬਿਲਕੁਲ।
ਬਚਪਨ ਤੋਂ ਹੀ ਨਾ ਗਿੱਲ ਸਾਹਿਬ ਮੇਰੇ ਅੰਦਰ ਕੋਈ ਤਰੰਨਮ ਉੱਠਦੀ ਰਹਿੰਦੀ ਸੀ ਗਾਉਣ ਦੀ, ਅੰਦਰ ਕੁਛ ਚੱਲਦਾ ਰਹਿੰਦਾ, ਮੈਂ ਗੁਣਗੁਣਾਉਂਦਾ ਰਹਿੰਦਾ।
ਅੱਛਾ। ਹੂੰ ਹੂੰ
ਫਾਦਰ ਸਾਹਿਬ ਬੜੇ ਰੇਡੀਓ ਦੇ ਸ਼ੌਕੀਨ ਸਨ, ਘਰ ਰੇਡੀਓ ਸੀਗਾ, ਮੈਂ ਗੀਤ ਸੁਣਨਾ ਤੇ ਮੈਨੂੰ ਨਾ ਇੱਕ ਤਰ੍ਹਾਂ ਦਾ ਮੈਂ ਮਿਲਣ ਲੱਗ ਜਾਣਾ, ਮੈਨੂੰ ਬਹੁਤ ਬੜਾ ਅੱਛਾ ਲੱਗਣਾ।
ਹੂੰ
ਤੁਰਦੇ ਫਿਰਦੇ ਨੇ, ਸਕੂਲ ਜਾਂਦੇ ਨੇ ਜਾਂ ਵਿਹਲੇ ਸਮੇਂ ਦੇ ਵਿੱਚ ਜਾਂ ਘਰ ਪਰਿਵਾਰ 'ਚ ਕੋਈ ਮਾੜਾ ਕੰਮ ਕਰਨਾ ਉਸ ਟਾਈਮ, ਤਾਂ ਇਹ ਮੇਰੇ ਅੰਦਰ ਚੱਲਦਾ ਰਹਿੰਦਾ ਸੀ, ਪਰ ਮੈਨੂੰ ਉਹਦੇ ਬਾਰੇ ਕੋਈ ਗਿਆਨ ਨਹੀਂ ਸੀ।
ਸੰਗੀਤ ਨਾਲ ਇੱਕ ਤਰ੍ਹਾਂ ਦਾ ਅੰਦਰ ਮੋਹ ਜਾਗ ਪਿਆ।
ਅੰਦਰ ਮੋਹ ਜਾਗ ਪਿਆ ਜੀ।
ਹੂੰ ਹੂੰ
ਜੇ ਮੈਂ ਕਹਾਂ ਤਾਂ ਜੋ ਮੇਰੇ ਅੰਦਰ ਚਿਣਗ ਸੀ ਉਹ ਬਲ ਰਹੀ ਸੀ।
ਹੂੰ
ਭਾਂਬੜ ਕਿੱਦਾਂ ਬਣੀ ਇਹ? ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਸਕੂਲ ਦੇ ਵਿੱਚ ਕੋਈ ਮਾੜਾ ਮੋਟਾ ਪ੍ਰੋਗਰਾਮ ਹੋਣਾ, ਉੱਥੇ ਮਾੜਾ ਮੋਟਾ ਲਿਖ ਕੇ ਮਾੜਾ ਬੋਲ ਲੈਣਾ, ਤਾਂ ਫਿਰ ਵੀ ਸਲੀਪ ਰਹੀ।
ਹੂੰ
ਜਦੋਂ ਸ਼੍ਰੀ ਮਾਣਕ ਸਾਹਿਬ ਆਪਣੇ ਮਾਰਕੀਟ 'ਚ ਆਏ, ਉਹਨਾਂ ਨੂੰ ਮੈਂ ਸੁਣਿਆ ਤਾਂ ਜੋ ਮੇਰੀ ਚਿਣਗ ਸੀ ਨਾ, ਉਹ ਇੱਕ ਲਾਵਾ ਬਣ ਕੇ ਫੁੱਟ ਪਈ।
ਹੂੰ ਹੂੰ
ਔਰ ਮੈਂ ਉਸ ਤਰ੍ਹਾਂ ਦੇ ਗੀਤ ਜੋ ਮਾਣਕ ਸਾਹਿਬ ਸੱਚੀਆਂ ਗੱਲਾਂ, ਲੋਕ ਤੱਤ, ਲੋਕ ਥਾਵਾਂ, ਕਲੀਆਂ,
ਹੂੰ ਕਲੀਆਂ ਉਹਨਾਂ ਦੀਆਂ ਔਰ ਐਡੀ ਉੱਚੀ ਆਵਾਜ਼,
ਐਡੀ ਉੱਚੀ ਆਵਾਜ਼। ਤਾਂ ਜਦੋਂ ਮੈਂ ਗੀਤ ਲਿਖਣਾ ਮੈਨੂੰ ਐ ਲੱਗਣਾ ਮੈਂ ਹੀ ਕੁਲਦੀਪ ਮਾਣਕ ਹੈ। ਤੇ ਜਦੋਂ ਮੈਂ ਸਿਰਫ ਦੋ ਗੀਤ ਲਿਖੇ ਜੀ, ਅੱਖਾਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ ਛੱਡੀਏ ਨਾ ਵੈਰੀ ਨੂੰ, ਸੁੱਚਾ ਸੂਰਮਾ ਦੀ ਲੋਕ ਗਾਥਾ, ਔਰ ਉਸ ਦੇ ਨਾਲ ਹੀ ਵੀ ਮੈਂ ਸੋਹਣਿਆ ਖੁਦਾ ਤੋਂ ਤੇਰੀ ਖੈਰ ਮੰਗਦੀ।
ਹੂੰ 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 ਹਾਂ ਅੱਛਾ।
ਦੋ ਹੀ ਗੀਤ ਸੀ ਮੇਰੇ ਕੋਲ, ਪਰ ਮੇਰੇ ਕੋਲ ਪਲੇਟਫਾਰਮ ਨਹੀਂ ਸੀ ਮਾਣਕ ਸਾਹਿਬ ਕੋਲ ਕੋਈ ਜਾਣ ਦਾ, ਕਿਉਂਕਿ ਤੁਹਾਨੂੰ ਤੁਸੀਂ ਦੱਸਿਆ ਹੀ ਹੈ ਅਨਐਜੂਕੇਟਡ ਫੈਮਿਲੀ ਸੀਗੀ,
ਹੂੰ ਹੂੰ ਇਹਨਾਂ ਦਾ ਲੁਧਿਆਣੇ ਹੁੰਦਾ ਸੀ ਦਫ਼ਤਰ, ਬੱਸ ਅੱਡੇ ਦੇ ਸਾਹਮਣੇ,
ਇਹਨਾਂ ਲੁਧਿਆਣੇ ਹੁੰਦਾ ਸੀ ਬਿਲਕੁਲ। ਔਰ ਉਸ ਟਾਈਮ ਕਲਾਕਾਰਾਂ ਦਾ ਬੋਲਬਾਲਾ ਬੜਾ ਸੀ, ਔਰ ਮਾਣਕ ਸਾਹਿਬ ਜੀ ਉਸ ਟਾਈਮ ਬਹੁਤ ਵੱਡੇ ਸਤੰਭ ਸਨ।
ਟੌਪ ਤੇ ਸੀ।
ਉਹਨਾਂ ਨੂੰ ਮਿਲਣਾ ਇੱਕ ਤਰ੍ਹਾਂ ਦੀ ਮੇਰੀ ਝਿਜਕ ਸੀ, ਪਰ ਪਰਿਵਾਰ ਚੋਂ ਮੈਨੂੰ ਮਤਲਬ ਮੇਰੇ ਬ੍ਰਦਰ ਸੀ ਨਿਰਭੈ ਸਿੰਘ ਕਜ਼ਨ, ਜਿਹਨੂੰ ਫੈਮਿਲੀ ਕਹਿੰਦੇ ਆਪਾਂ, ਉਹਨਾਂ ਨੇ ਮੈਨੂੰ ਥੋੜ੍ਹੀ ਹੱਲਾਸ਼ੇਰੀ ਦਿੱਤੀ ਵੀ ਅਲਬੇਲ, ਮਾਣਕ ਸਾਹਿਬ ਤੇਰੇ ਗੀਤ ਜ਼ਰੂਰ ਗਾਉਣਗੇ, ਬਹੁਤ ਅੱਛੇ ਤੇਰੇ ਗੀਤ ਹੈ, ਤੇ ਤੂੰ ਮਿਲ।
ਹੂੰ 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 ਹੂੰ
ਤਾਂ ਬੇਝਿਜਕ ਹੋ ਕੇ ਮੈਂ ਸਿੱਧਾ ਜਦੋਂ ਮੈਂ ਕਿਤੇ ਗਿਆ ਲੁਧਿਆਣੇ, ਤੇ ਸਬੱਬ ਬਣਦਾ ਹਰ ਚੀਜ਼ ਦਾ, ਜਿਸ ਤਰ੍ਹਾਂ ਆਪਣਾ ਵੀ ਸਬੱਬ ਬਣਿਆ ਕੋਈ।
ਹੂੰ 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 ਹੂੰ
ਮਾਣਕ ਸਾਹਿਬ ਕਿਸੇ ਫੀਮੇਲ ਆਰਟਿਸਟ ਦੀ ਵੇਟ ਕਰ ਰਹੇ ਸਨ, ਥੋੜ੍ਹੀ ਲੇਟ ਹੋ ਗਏ ਉਹ, ਤੇ ਮੈਂ ਗਿਆ ਜੀ, ਮੈਂ ਕਿਹਾ ਮੈਂ ਗੀਤ ਲਿਖਦਾ।
ਹੂੰ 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 ਹੂੰ
ਕਹਿੰਦਾ ਅੱਛਾ, ਕਿੱਥੋਂ ਆਇਆ? ਬਠਿੰਡੇ ਤੋਂ। ਕਹਿੰਦਾ ਹਾਂ ਜੀ। ਉੱਪਰ ਚਵਾਰੇ 'ਚ ਮੈਨੂੰ ਲੈ ਗਏ, ਜਦੋਂ ਦੋਨੇ ਮੇਰੇ ਗੀਤ ਦੇਖੇ ਮਾਣਕ ਸਾਹਿਬ, ਔਰ ਯਕੀਨ ਮੰਨੋਗੇ ਅੱਜ ਵੀ ਮੇਰੇ ਉਹ ਮਾਣਕ ਸਾਹਿਬ ਦਾ ਜ਼ਿਹਨ ਮੇਰੇ ਸਾਹਮਣੇ ਹੈ।
ਅੱਛਾ। ਹੂੰ ਹੂੰ
ਮਾਣਕ ਸਾਹਿਬ ਬੜੇ ਖੁਸ਼ ਹੋਏ ਜੀ। ਪ੍ਰੀਤਮ ਬਰਾੜ ਉਹਨਾਂ ਦਾ ਸਹਿ ਗਾਇਕ ਹੁੰਦਾ ਸੀ ਉਸ ਟਾਈਮ, ਤੇ ਉਹਨੂੰ ਕਹਿੰਦੇ ਬਿਲਕੁਲ ਮਾਣਕ ਸਾਹਿਬ ਨੇ ਸਹਿਮਤ ਮਲਾਈ, ਕਹਿੰਦਾ ਵੀ ਲਿਖੇ ਤਾਂ ਠੀਕ ਹੈ ਮੁੰਡੇ ਨੇ।
ਹੂੰ ਹੂੰ ਉਹਨਾਂ ਦੇ ਮਨ ਨੂੰ ਭਾ ਗਏ ਗੀਤ ਉਹ। ਹਾਂ ਹਾਂ
ਉਸ ਤੋਂ ਬਾਅਦ ਜੀ ਦੋ ਗੀਤ ਦਿੱਤੇ ਮੇਰੇ, ਮਤਲਬ ਇਹ ਦੋ ਕੁ ਮਹੀਨੇ ਚ ਰਿਕਾਰਡ ਹੋ ਗਈ ਜੀ।
ਹਾਂ, ਉਦੋਂ ਤਵਿਆਂ ਦਾ ਯੁੱਗ ਹੁੰਦਾ ਸੀਗਾ।
ਤਵਿਆਂ ਦਾ ਸਿਰਫ ਮੇਰੇ ਦੋ ਹੀ ਗੀਤ, ਕਿ ਉਸ ਟਾਈਮ ਯੁੱਗ ਵੀ ਸੀ ਔਰ ਤਵਿਆਂ ਦਾ ਇੱਕ ਤਰ੍ਹਾਂ ਦਾ ਐਂਡ we ਸੀਗਾ ਜੀ।
ਹੂੰ। ਹਾਂ ਬਸ।
ਅੱਗੇ ਸੀਡੀ ਸਟਾਰਟ, ਕੈਸਟ ਸਟਾਰਟ ਹੋਣੀ ਸੀ।
ਹੂੰ
ਔਰ ਛੱਡੀਏ ਨਾ ਵੈਰੀ ਨੂੰ ਕੇ ਆਰ ਸੀ ਕੰਪਨੀ ਦਾ ਟਾਈਟਲ Song, ਤੇ ਮੇਰਾ ਕੱਲ੍ਹ ਦਾ ਕਾਲਜਾ ਦਾ ਦੀਦਾਰ ਸਾਹਿਬ ਦਾ ਜੋ ਸਾਂਝੀ ਕੇ ਆਰ ਸੀ ਕੰਪਨੀ ਦਾ ਸੀ, ਉਹਦੇ ਵਿੱਚ ਮੇਰਾ ਗੀਤ ਸੀ ਵੇ ਮੈਂ ਸੋਹਣਿਆ ਖੁਦਾ ਤੋਂ ਤੇਰੀ ਖੈਰ ਮੰਗਦੀ।
ਹੂੰ। ਅੱਛਾ। ਹਾਂ।
ਮਾਣਕ ਸਾਹਿਬ ਨੇ ਗਾਇਆ ਔਰ ਲੋਕਾਂ ਨੇ ਬੜਾ ਪ੍ਰਵਾਨ ਕੀਤਾ ਤੇ ਮੈਨੂੰ ਲਿਆ ਕੇ ਗੀਤਕਾਰਾਂ ਦੀ ਇੱਕ ਲਾਈਨ ਦੇ ਵਿੱਚ ਖਿਲਾਰਤਾ।
ਹੂੰ, ਉਹ ਤਾਂ ਅੱਜ ਵੀ ਲੋਕਾਂ ਦੀ ਜ਼ੁਬਾਨ ਤੇ ਆ। ਹੂੰ।
ਹਾਂਜੀ,
ਇਸ ਤਰ੍ਹਾਂ ਜਿਵੇਂ ਹੁਣ ਤੁਹਾਡਾ ਸੰਬੰਧ ਬਣਿਆ ਮਾਣਕ ਸਾਹਿਬ ਨਾਲ, ਉਸ ਤੋਂ ਬਾਅਦ ਫਿਰ ਤੁਹਾਡੀ ਲਗਾਤਾਰ ਮਿਲਣੀ ਹੁੰਦੀ ਰਹੀ ਜਾਂ ਤੁਸੀਂ ਗੀਤ ਲਿਖ ਕੇ ਲਿਆਉਂਦੇ ਰਹੇ ਜਾਂ ਤੁਸੀਂ ਤੁਹਾਡੇ ਕੋਲ ਉੱਥੇ ਜਾ ਕੇ ਮਾਣਕ ਸਾਹਿਬ ਵੀ ਮਿਲਦੇ ਰਹੇ?
ਮੈਂ ਬਿਜਲੀ ਬੋਰਡ 'ਚ ਜੋਬ ਕਰਦਾ ਸੀਗਾ।
ਹੂੰ ਹੂੰ
ਚੰਡੀਗੜ੍ਹ ਕੋਈ ਸਾਨੂੰ ਲੋੜ ਪੈਂਦੀ ਰਹਿੰਦੀ, ਪਟਿਆਲਾ ਸਾਈਡ ਲੋੜ ਪੈਂਦੀ ਰਹਿੰਦੀ, ਤਾਂ ਮੈਂ ਉਹਨਾਂ ਦੇ ਕਿਤੇ ਲੁਧਿਆਣਾ ਵਿੱਚ ਦੀ ਕਿਤੇ ਨਿਕਲ ਜਾਣਾ, ਮਾਣਕ ਸਾਹਿਬ ਨੂੰ ਮਿਲ ਜਾਣਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਵੀ ਜਿਵੇਂ ਮੇਰਾ ਇੱਕ ਗੀਤ ਨਾਲ ਦੀ ਨਾਲ, ਉਹ ਕੀ ਬੰਦੇ ਜਿਹੜੇ ਖਾਣ ਕਮਾਈ ਰੰਨਾਂ ਦੀ, ਕਰਦੇ ਕੰਮ ਡੱਕਾ ਨਾ ਵਿਹਲੇ ਮੌਜ ਉਡਾਉਂਦੇ, ਘਰ ਦੀ ਛੱਡ ਜਨਾਨੀ ਜਾਂਦੇ ਘਰੇ ਬਗਾਨੀ ਦੇ, ਇੱਦਾਂ ਦਾ ਮੇਰੇ ਗੀਤ ਸੀ ਲੋਕ ਤੱਤ ਤੋਂ ਬੜਾ ਮਾਣਕ ਸਾਹਿਬ ਨੇ ਮਤਲਬ ਸ਼ਿੱਦਤ ਨਾਲ ਗਾਇਆ, ਸਰੋਤਿਆਂ ਨੇ ਬੜਾ ਪ੍ਰਵਾਨ ਕੀਤਾ ਤੇ ਉਹ ਗੀਤ ਮੈਂ ਇੱਦਾਂ ਮਾਣਕ ਸਾਹਿਬ ਨੂੰ ਦੇ ਆਇਆ।
ਹੂੰ ਹੂੰ। ਲੋਕ ਤੱਥ, ਹਾਂ। ਹੂੰ ਹੂੰ ਹੂੰ।
ਔਰ ਰਿਲੀਜ਼ ਮੇਰਾ ਇਹ ਗੀਤ ਬਾਕੀ ਤਵੇ ਤੋਂ ਪਹਿਲਾਂ ਹੋ ਗਿਆ, ਉਹ ਤਵੇ ਦਾ ਇੱਕ ਥੋੜ੍ਹੀ ਲਾਈਨ 'ਚ ਲੱਗਣਾ ਪੈਂਦਾ ਸੀਗਾ।
ਅੱਛਾ। ਹੂੰ ਹੂੰ
ਤਾਂ ਇਸ ਤਰ੍ਹਾਂ ਮਾਣਕ ਸਾਹਿਬ ਕੋਲ ਜਦੋਂ ਮੈਂ ਇੱਕ ਦੋ ਫੇਰੀਆਂ ਪਾਈਆਂ ਤੇ ਉਸ ਤੋਂ ਬਾਅਦ ਮਾਣਕ ਸਾਹਿਬ ਜਦੋਂ ਵੀ ਬਠਿੰਡਾ ਵੱਲ ਆਉਂਦੇ ਤਾਂ ਮੈਨੂੰ ਜ਼ਰੂਰ ਮਿਲਦੇ ਆ।
ਹੂੰ ਹੂੰ ਹੂੰ
ਕਈ ਵਾਰੀ ਮੈਨੂੰ ਅਖਾੜਿਆਂ 'ਚ ਵੀ ਨਾਲ ਲੈ ਜਾਂਦੇ, ਜੋ ਗੀਤ ਹੋਣਾ ਇੱਕ ਅੱਧਾ ਮੈਥੋਂ ਲੈ ਜਾਣਾ ਤੇ ਜਾਂ ਕੋਈ ਮੈਨੂੰ ਆਦੇਸ਼ ਦੇ ਜਾਣਾ ਵੀ ਕੋਈ ਇੱਦਾਂ ਦਾ ਸੋਚ ਲਈ।
ਹੂੰ
ਤੇ ਇਸ ਤਰ੍ਹਾਂ ਸਾਡਾ ਰਾਬਤਾ ਬਣਦਾ ਬਣਦਾ ਇੱਕ ਪਰਿਵਾਰਕ ਰਿਲੇਸ਼ਨ 'ਚ ਬਣ ਗਿਆ।
ਹੂੰ
ਫਿਰ ਜਦੋਂ ਮੈਂ ਲੁਧਿਆਣੇ ਸੀ ਮੈਂ ਉਹਨਾਂ ਕੋਲੇ ਹੁੰਦਾ ਸੀ, ਜਦੋਂ ਉਹ ਬਠਿੰਡਾ ਸਾਈਡ ਸੀ ਉਹ ਮੇਰੇ ਕੋਲੇ ਹੁੰਦੇ ਸੀ।
ਹੂੰ। ਉਹ ਤੁਹਾਡੇ ਕੋਲ ਹੁੰਦੇ। ਅਹ ਮੇਰਾ ਖਿਆਲ ਆ ਆਪਣੇ ਦੇਵ ਥਰੀਕੇ ਵਾਲਿਆਂ ਤੋਂ ਬਾਅਦ ਤੁਹਾਡੇ ਹੀ ਨੇ ਮੇਰਾ ਖਿਆਲ ਸਭ ਤੋਂ ਵੱਧ ਗੀਤ ਮਾਣਕ ਸਾਹਿਬ ਨੇ ਗਾਏ।
ਬਿਲਕੁਲ ਸੱਚਾਈ ਸੌ ਪਰਸੈਂਟ ਹੈ ਜੀ ਇਹ।
ਹਾਂ।
ਦੇਵ ਸਾਹਿਬ ਨੂੰ ਨਤਮਸਤਕ ਹੁੰਦਾ ਮੈਂ, ਮਾਣਕ ਸਾਹਿਬ ਨੂੰ ਨਤਮਸਤਕ ਹੁੰਦਾ ਵੀ ਜਿਨ੍ਹਾਂ ਕਰਕੇ ਹੀ ਮੈਂ ਸ਼ਾਇਦ ਮੇਰੀ ਗੀਤਕਾਰੀ ਦਾ ਇੱਕ ਜਨਮ ਹੋਇਆ।
ਹੂੰ
ਦੇਵ ਸਾਹਿਬ ਤੇ ਮਾਣਕ ਸਾਹਿਬ ਨੇ ਸ਼ੁਰੂਆਤ ਕੀਤੀ ਸੀ ਤੇ ਉਸ ਤੋਂ ਬਾਅਦ ਮੈਨੂੰ ਮਾਣਕ ਸਾਹਿਬ ਕਹਿੰਦੇ ਹੁੰਦੇ ਸੀ, ਯਾਰ ਤੂੰ ਮੈਨੂੰ ਬਹੁਤ ਅੱਛੇ ਢੰਗ ਨਾਲ ਸਟੇਬਲ ਰੱਖ ਰਿਹਾ ਹੈ, ਕਿਉਂਕਿ ਮੇਰੇ ਗੀਤਾਂ ਨੂੰ ਮਾਣਕ ਸਾਹਿਬ ਨੇ ਕਾਫੀ ਗਾਇਆ, ਸਰੋਤੇ ਜਾਣਦੇ ਨੇ, ਤੇ ਕਾਫੀ ਗੀਤ ਮੇਰੇ ਉਦੋਂ ਬਾਅਦ ਮਾਣਕ ਸਾਹਿਬ ਨੇ ਗਾਏ।
ਹੂੰ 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 ਹੂੰ
ਔਰ ਸਾਡੀ ਦੇਵ ਸਾਹਿਬ ਤੋਂ ਜੀ ਬਾਅਦ ਗੱਲ ਕਰੀਏ, ਵਾਕਈ ਹੀ ਮੇਰੇ ਮਾਣਕ ਸਾਹਿਬ ਨੇ ਇੱਕ ਸੌ ਚਾਰ ਪੰਜ ਗੀਤ ਗਾਏ ਜੀ ਮਾਣਕ।
ਹੂੰ ਹੂੰ। ਚਾਰ ਇੱਕ ਸੌ ਚਾਰ ਪੰਜ ਬਹੁਤ ਜ਼ਿਆਦਾ। ਅਮ, ਅ, ਦੇਵ ਥਰੀਕੇ ਵਾਲਾ ਹੋਰਾਂ ਨੂੰ ਵੀ ਮਿਲੇ?
ਹਾਂ ਬਿਲਕੁਲ ਮਿਲਣੀ ਹੁੰਦੀ ਸੀ, ਬੜਾ ਮੈਂ ਅਦਬ ਨਾਲ ਮਿਲਦਾ, ਉਹ ਮੈਨੂੰ ਬੜਾ ਪਿਆਰ ਕਰਦੇ ਸੀ।
ਹੂੰ
ਅੱਜ ਵੀ ਮੇਰੇ ਯਾਦ ਹੈ ਜਦੋਂ ਸੁੱਚਾ ਸੂਰਮਾ ਦਾ ਪਹਿਲੀ ਕਲੀ ਲੋਕ ਗਾਥਾ ਜਦੋਂ ਆਏ ਸੁੱਚਾ ਸੂਰਮਾ ਦੀ, ਤਾਂ ਦੇਵ ਸਾਹਿਬ ਨੇ ਮੇਰੇ ਮੋਢੇ 'ਤੇ ਹੱਥ ਰੱਖ ਕੇ ਕਿਹਾ, ਕਹਿੰਦਾ ਅਲਬੇਲ, ਬੜੇ ਲੋਕਾਂ ਨੇ ਕਹਿੰਦਾ ਮੈਥੋਂ ਝੰਡੀ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਤੈਨੂੰ ਇੱਕ ਝੰਡੀ ਮੈਂ ਆਪਣੇ ਹੱਥ ਨਾਲ ਦਿੰਦਾ।
ਹੂੰ ਹੂੰ ਹਾਂ, ਹੂੰ ਹੂੰ ਹੂੰ। ਆਪਦੇ ਹੱਥ ਨਾਲ ਫੜਾਇਆ।
ਤੇ ਬੜਾ ਅਦਬ ਨਾਲ ਮੈਂ ਆਪਦੀ ਝੋਲੀ ਪਵਾਇਆ ਔਰ ਮੈਨੂੰ ਬੜਾ ਵਧੀਆ ਲੱਗਿਆ ਔਰ ਮੈਨੂੰ ਬਹੁਤ ਪਿਆਰ ਕਰਦੇ ਸੀ ਦੇਵ ਸਾਹਿਬ ਨੂੰ।
ਮੇਰਾ ਖਿਆਲ
ਤਕਰੀਬਨ ਮੈਂ ਜਦੋਂ ਮਾਣਕ ਸਾਹਿਬ ਨੂੰ ਮਿਲਦਾ ਤਾਂ ਮਾਣਕ ਸਾਹਿਬ ਦੇ ਘਰ ਤੋਂ ਥਰੀਕੇ ਜੇ ਜਾਂਦੇ ਬੜਾ ਨੇੜੇ ਸੀ, ਜਾਂ ਕਿਤੇ ਉਹ ਆਪ ਆ ਜਾਂਦੇ।
ਹੂੰ ਨ- ਨ- ਨੇੜੇ।
ਕਦੇ ਮੈਂ ਆਪ ਮਿਲ ਲੈਂਦਾ, ਤਾਂ ਸਾਡਾ ਆਪਸ ਵਿੱਚ ਮੇਲ ਮਿਲਾਪ ਹੁੰਦਾ ਰਹਿੰਦਾ ਸੀ।
ਤੁਹਾਨੂੰ ਥਾਪੜਾ ਦੇਣਾ ਉਹਨਾਂ ਦਾ ਬਹੁਤ ਵੱਡਾ ਪਾਣਾ, ਪਰ ਤੁਹਾਨੂੰ ਉਹਨਾਂ ਦਾ ਥਾਪੜਾ ਮਿਲਣਾ ਤੁਹਾਡੇ ਲਈ ਤਾਂ ਇਦੋਂ ਵੱਡਾ ਸਨਮਾਨ ਮੇਰਾ ਖਿਆਲ ਨਹੀਂ ਕੋਈ।
ਦੇਖੋ, ਮੈਂ ਕਹਿੰਦਾ ਵੀ ਮੇਰੇ ਲਈ ਇੱਕ ਸੰਗੀਤਕ ਜਾਂ ਗੀਤਕਾਰੀ ਬਲੈਸਿੰਗ ਜੋ ਮਿਲੀ, ਮਾਣਕ ਸਾਹਿਬ ਨੇ ਮੈਨੂੰ ਇੱਕ ਗੀਤ ਗਾ ਕੇ ਮੈਨੂੰ ਹੱਲਾਸ਼ੇਰੀ ਦਿੱਤੀ, ਤੇ ਮੈਂ ਨਾਲ ਇਹ ਵੀ ਕਹਿ ਸਕਦਾ ਵੀ ਦੇਵ ਤਰੀਕੇ ਵਾਲੇ ਦੇਵ ਸਾਹਿਬ ਨੇ, ਹਰਦੇਵ ਦਲਗੀਰ ਜੀ ਨੇ ਮੈਨੂੰ ਸ਼ਾਬਾਸ਼ ਦੇ ਕੇ ਮੈਨੂੰ ਹੋਰ ਉਤਸ਼ਾਹਤ ਕੀਤਾ।
ਹੂੰ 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 ਸਾਥ ਕੀਤਾ। ਅੱਛਾ, ਇਹਦੇ ਨਾਲ ਨਾਲ ਜਿਵੇਂ ਹੁਣ ਤੁਸੀਂ ਮਾਣਕ ਸਾਹਿਬ ਲਈ ਤਾਂ ਗੀਤ ਲਿਖਦੇ ਰਹੇ, ਫਿਰ ਤੁਸੀਂ ਪਹਿਲਾਂ ਤਾਂ ਸ਼ੁਰੂ ਦੇ ਵਿੱਚ ਤਾਂ ਸਿਰਫ ਮਾਣਕ ਉਹਨਾਂ ਦੇ ਲਈ ਹੀ ਲਿਖਦੇ ਸੀ, ਦਿਮਾਗ ਸੋਚ ਕੇ, ਤੇ ਉਹਨਾਂ ਨੂੰ ਹੀ ਦਿੰਦੇ ਸੀ। ਤੇ ਫਿਰ ਕਿਉਂਕਿ ਸੌ ਤੋਂ ਵੱਧ ਹੋਰ ਜਿਹੜੇ ਗਾਇਕ ਨੇ ਜਿਨ੍ਹਾਂ ਨੇ ਤੁਹਾਡੇ ਗੀਤ ਗਾਏ ਹੋਏ ਨੇ, ਕਦੇ ਜਿਵੇਂ ਹੁਣ ਤੁਸੀਂ ਜਦੋਂ ਕਿਸੇ ਹੋਰ ਗਾਇਕ ਨੂੰ ਗੀਤ ਦੇਣਾ ਸ਼ੁਰੂ ਕੀਤਾ ਤਾਂ ਮਾਣਕ ਸਾਹਿਬ ਨੇ ਕੋਈ ਇਤਰਾਜ਼ ਕੀਤਾ ਜਾਂ ਉਹਨਾਂ ਨੇ ਉਹਨਾਂ ਦਾ ਪ੍ਰਤੀਕਰਮ ਕਿਸ ਤਰ੍ਹਾਂ ਦਾ ਸੀਗਾ?
ਮੈਂ ਇਸ ਤਰ੍ਹਾਂ ਮਾਣਕ ਸਾਹਿਬ ਨੂੰ ਸਲੂਟ ਕਰਦਾ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਦੋਂ ਅਸੀਂ ਕਿਸੇ ਨਾਲ ਜੁੜੇ ਹੁੰਦੇ ਹਾਂ ਤੇ ਅਸੀਂ ਉੱਥੋਂ ਕਿਸੇ ਹੋਰ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ ਜਿਸ ਨਾਲ ਅਸੀਂ ਪਹਿਲਾਂ ਜੁੜੇ ਹਾਂ, ਕੋਈ ਵੀ ਖੇਤਰ ਕਿਉਂ ਨਾ ਹੋਵੇ, ਤਾਂ ਇਤਰਾਜ਼ ਤਾਂ ਉਂਗਲ ਉੱਠਦੀ ਹੈ ਜੀ।
ਕਰਦੇ ਕਰਦੇ
ਮੈਂ ਗੀਤ ਲਿਖਦਾ, ਮਾਣਕ ਸਾਹਿਬ ਮੈਨੂੰ ਕਹਿੰਦੇ ਤੂੰ ਤਾਂ ਯਾਰ ਗੀਤ ਬਹੁਤ ਜ਼ਿਆਦਾ ਫਾਸਟ ਲਿਖਦਾ ਹੈ।
ਹੂੰ ਹੂੰ
ਜਦੋਂ ਕਿਤੇ ਮੈਂ ਉਹਨਾਂ ਨੂੰ ਕਹਿਣਾ ਤਾਂ ਉਹਨਾਂ ਨੇ ਦੱਸਣਾ, ਮੈਂ ਦੱਸਣਾ ਵੀ ਮਾਣਕ ਸਾਹਿਬ ਮੇਰੇ ਕੋਲ ਸੌ ਗੀਤ ਹੋ ਗਿਆ ਜੀ, ਮੇਰੇ ਕੋਲ ਪੰਜਾਹ ਗੀਤ ਹੈਗੇ ਆ ਜੀ, ਤੇ ਦਿਖਾਉਣੇ ਮੈਂ ਇੱਕ ਦੋ ਗੀਤ ਹੀ ਮਾਣਕ ਸਾਹਿਬ ਨੂੰ, ਜ਼ਿਆਦਾ ਨਹੀਂ।
ਅੱਛਾ, ਹੂੰ ਹੂੰ ਹੂੰ
ਤੇ ਜਦੋਂ ਮੈਂ ਕਈ ਵਾਰੀ ਗੱਲਬਾਤ ਹੋਣੀ, ਮੈਂ ਮਾਣਕ ਸਾਹਿਬ ਨੂੰ ਕਹਿਣਾ ਵੀ ਆਪਾਂ ਕੋਈ ਟੇਪ ਕਰੀਏ ਸਾਰੇ ਗੀਤ ਹੀ ਆਪਾਂ ਜੋ ਲੋਕ ਡਿਮਾਂਡ ਕਰਦੇ ਸੀ। ਮਾਣਕ ਸਾਹਿਬ ਕਹਿੰਦੇ ਵੀ ਮੈਂ ਤਾਂ ਅਲਬੇਲ ਤੇਰੇ ਗੀਤ ਗਾ ਹੀ ਨਹੀਂ ਸਕਦਾ ਜਿਵੇਂ ਤੂੰ ਜਿਹੜੇ ਹਿਸਾਬ ਨਾਲ ਲਿਖਿਆ ਸੱਤ ਜਨਮ, ਤੇ ਤੂੰ ਗੀਤ ਕਿਸੇ ਹੋਰ ਆਰਟਿਸਟ ਨੂੰ ਵੀ ਦਿਆ ਕਰ।
ਠੀਕ ਹੈ, ਅੱਛਾ,
ਮੈਂ ਕਹਿਣਾ ਜੀ ਸੱਚੀ ਗੱਲ ਦੱਸਾਂ ਵੀ ਮੈਨੂੰ ਤੁਹਾਡੀ ਵੋਕਲ ਤੋਂ ਬਿਨਾਂ, ਤੁਹਾਡੀ ਆਵਾਜ਼ ਤੋਂ ਬਿਨਾਂ ਮੈਨੂੰ ਕਿਸੇ ਹੋਰ ਆਰਟਿਸਟ ਤੋਂ ਗੀਤ ਗਵਾ ਕੇ ਉਹ ਮਜ਼ਾ ਨਹੀਂ ਆਉਂਦਾ।
ਹੂੰ ਹੂੰ ਹਾਂ,
ਕਹਿੰਦਾ ਨਹੀਂ ਨਹੀਂ ਆਊਗਾ, ਉਹਨਾਂ ਕਲਾਕਾਰਾਂ ਮੁਤਾਬਕ ਵੀ ਗੀਤ ਲਿਖ ਜੋ ਤੈਨੂੰ ਹੋਰ ਚਾਹੁੰਦੇ, ਕਿਉਂਕਿ ਲੋਕ ਮੇਰੇ ਤੱਕ ਪਹੁੰਚ ਬਹੁਤ ਕਰਦੇ ਸੀ।
ਅਪਰੋਚ, ਕਿਉਂਕਿ ਉਹ ਤਾਂ ਜਦੋਂ ਹੁਣ ਤੁਹਾਡੇ ਨਾਂ ਤੁਹਾਡਾ ਬਣ ਗਿਆ, ਮਾਣਕ ਸਾਹਿਬ ਨੇ ਐਡੇ ਵੱਡੇ ਗਾਇਕ ਨੇ ਗੀਤ ਗਾ ਦਿੱਤੇ ਔਰ ਉਹਨਾਂ ਨਾਲ ਤੁਹਾਡੀ ਟਿਊਨਿੰਗ ਹੋ ਗਈ, ਜਿਹੜੀ ਜਿਹੜੀ ਗੀਤਕਾਰੀ ਦੀ ਤੁਹਾਡੀ ਟਿਊਨਿੰਗ, ਉਹਨਾਂ ਦੀ ਗਾਇਕੀ ਦੀ ਟਿਊਨਿੰਗ ਇੱਕ ਲਾਈਨ ਤੇ ਆ ਗਈ।
ਬਿਲਕੁਲ
ਇਸ ਤੋਂ ਬਾਅਦ ਦੇ ਵਿੱਚ ਜਿਵੇਂ ਹੋਰ ਨੂੰ ਜਦੋਂ ਤੁਸੀਂ ਦਿੱਤੀ ਗੀਤ ਲਿਖੇ ਜਾਂ ਦਿੱਤੇ, ਕੀ ਤੁਸੀਂ ਵੱਖਰਾ ਧਿਆਨ ਚ ਰੱਖ ਕੇ ਲਿਖੇ ਉਹ ਗੀਤ ਜਾਂ ਇਸ ਤਰ੍ਹਾਂ ਹੀ ਲਿਖਦੇ ਰਹੇ?
ਹਾਂਜੀ, ਪਰਮਾਤਮਾ ਦੀ ਮਿਹਰ ਨਾਲ ਮੈਂ ਨਾ ਗਿੱਲ ਸਾਹਿਬ ਹਰ ਤਰ੍ਹਾਂ ਦਾ ਗੀਤ ਲਿਖਿਆ।
ਹੂੰ
ਜੇ ਲੋਕ ਤੱਥ ਲਿਖੇ, ਲੋਕ ਗਾਥਾ ਲਿਖੀਆਂ, ਕਲੀਆਂ ਲਿਖੀਆਂ, ਡਿਊਟ ਲਿਖੇ, ਸੋਲੋ ਲਿਖੇ, ਨੱਚਦਾ ਫਿਰ ਕਿਆ ਬਾਤ ਹੈ ਜੀ।
ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ।
ਹਾਂ, ਤੇ ਇਸ ਤਰ੍ਹਾਂ ਹੀ ਹੁਣ ਆਪਾਂ ਜੇ ਬਲਕਾਰ ਸਿੱਧੂ ਦੀ ਗੱਲ ਕਰੀਏ, ਅੱਜ ਕੱਲ੍ਹ ਐਮ ਐਲ ਏ ਨੇ ਆਮ ਆਦਮੀ ਪਾਰਟੀ ਤੋਂ, ਤੇ ਉਹ ਮੇਰੇ ਪਿੰਡ ਦੇ ਸੀਗੇ, ਵਧੀਆ ਮੇਰਾ ਸਤਿਕਾਰ ਕਰਦੇ ਸੀ ਕਿਉਂਕਿ ਮੈਂ ਉਹਨਾਂ ਤੋਂ ਉਮਰ 'ਚ ਵੱਡਾ ਸੀਗਾ।
ਹੂੰ ਹੂੰ ਹੂੰ
ਉਹ ਮੈਨੂੰ ਕਾਫੀ ਵਾਰ ਪਹਿਲਾਂ ਕਹਿੰਦੇ ਰਹਿੰਦੇ ਵੀ ਬਰਾੜ ਸਾਹਿਬ ਮੈਨੂੰ ਕੋਈ Song ਦੇ ਦਿਓ।
ਹੂੰ
ਮੈਂ ਥੋੜ੍ਹਾ ਸੱਚੀ ਗੱਲ ਦੱਸਾਂ ਵੀ ਮੈਂ ਇਗਨੋਰ ਕਰ ਜਾਂਦਾ ਸੀਗਾ, ਕਿਉਂਕਿ ਮੇਰਾ ਟੇਸਟ ਮਾਣਕ ਸਾਹਿਬ ਵਾਲਾ ਸੀ ਔਰ ਮਾਣਕ ਸਾਹਿਬ ਦੀ ਤੂਤੀ ਬੋਲਦੀ ਸੀ ਉਸ ਟਾਈਮ।
ਹੂੰ ਹੂੰ ਬਿਲਕੁਲ
ਜਿਹੜਾ ਮੇਰਾ ਗੀਤ ਰਿਕਾਰਡ ਹੋਣਾ ਤਾਂ ਬਾਅਦ ਦੀ ਗੱਲ ਹੈ, ਜਦੋਂ ਖਾੜਿਆਂ 'ਚ ਹੀ ਮਾਣਕ ਸਾਹਿਬ ਗਾਉਂਦੇ ਸੀਗੇ ਤੇ ਗੀਤ ਨੂੰ ਉੱਥੋਂ ਲੋਕ ਚੱਕ ਲੋ ਚੱਕ ਲੋ ਹੋ ਜਾਂਦੀ ਸੀ, ਗੀਤ ਹਿੱਟ ਹੋ ਜਾਂਦਾ ਸੀ।
ਬਿਲਕੁਲ। ਹੂੰ
ਤਾਂ ਫਿਰ ਮੈਂ ਬਲਕਾਰ ਜੀ ਨਾਲ ਵੀ ਵਿਚਰਨਾ ਸ਼ੁਰੂ ਕੀਤਾ, ਹੋਰ ਕਾਫੀ ਆਰਟਿਸਟਾਂ ਨਾਲ ਜਿਹੜੇ ਆਪਾਂ ਸੌ ਤੋਂ ਪਲੱਸ ਮੇਰੇ ਆਰਟਿਸਟ ਨੇ, ਤੇ ਉਹਨਾਂ ਨੂੰ ਮੈਂ ਗੀਤ ਦੇਣੇ ਸ਼ੁਰੂ ਕੀਤੇ।
ਹੂੰ ਹੂੰ
ਤੇ ਇਸ ਤਰ੍ਹਾਂ ਹੌਲੀ ਜਦੋਂ ਮੈਂ ਮਾਣਕ ਸਾਹਿਬ ਤੋਂ ਬਾਅਦ ਬਲਕਾਰ ਨੂੰ, ਰਣਜੀਤ ਮਣੀ ਨੂੰ, ਅਮਰਤਾ ਵਿਰਕ ਨੂੰ, ਤੇ ਜੋ ਵੀ ਜਿੰਨੇ ਹੋਰ ਆਰਟਿਸਟ ਸੀ, ਸ਼ੰਕਰ ਸਾਹਨੀ ਤੇ ਹਰਿੰਦਰ ਸੰਧੂ,
ਇਹ ਵੀ ਇਹ ਵੀ ਹਾਂ, ਇਹ ਵੀ ਜਿਹੜੇ ਜਿਨ੍ਹਾਂ ਤੁਸੀਂ ਨਾਂ ਲਿਆ ਮੋਸਟਲੀ ਸੋਲੋ ਗੀਤ ਗਾਉਣ ਵਾਲੇ ਆਰਟਿਸਟ ਨੇ।
ਹਾਂ, ਔਰ ਇਹਨਾਂ ਇਹ ਲੋਕ ਵੀ ਜਿਸ ਤਰ੍ਹਾਂ ਹੁਣ ਬਲਕਾਰ ਜੀ ਦੀ ਗੱਲ ਕਰੀਏ ਆਪਾਂ, ਜਦੋਂ ਵੀ ਮਾਣਕ ਨੇ ਮੇਰਾ ਗੀਤ ਗਾਇਆ, ਪਾਲੀ ਦੇਤਵਾਲੀ ਨੇ ਮੇਰੇ ਗੀਤ ਗਾਏ, ਕਰਤਾਰ ਰਮਲਾ ਜੀ ਨੇ ਮੇਰੇ ਗੀਤ ਗਾਏ, ਸ਼ਿੰਦਾ ਜੀ ਨੇ ਇੱਕ ਫਿਲਮ 'ਚ ਗੀਤ ਗਾਏ, ਤਾਂ ਜੇ ਆਪਾਂ ਗੱਲ ਕਰੀਏ ਤਾਂ ਸੈਂਕੜੇ ਪਲੱਸ ਮੇਰੇ ਹੋਰ ਆਰਟਿਸਟਾਂ ਨੇ ਵੀ ਉਸ ਟਾਈਮ ਗੀਤ ਗਾਏ।
ਹਾਂ। ਹੂੰ ਜਿਵੇਂ ਹੁਣ ਗੱਲ ਰਮਲਾ ਜੀ ਦੀ ਤੁਸੀਂ ਗੱਲ ਕਰੀ ਆ, ਆਮ ਤੌਰ ਤੇ ਮੈਂ ਬਰਾੜ ਸਾਹਿਬ ਤੁਹਾਡੀ ਜਿਹੜੀ ਅਲਬੇਲ ਬਰਾੜ ਦੀ ਲਿਖਣੀ ਆ, ਮੈਨੂੰ ਐਂ ਲੱਗਦਾ ਵੀ ਉਹ ਉਹਦੇ ਨਾਲ ਮੇਚ ਨਹੀਂ ਖਾਂਦਾ ਉਹ, ਉਹਦੇ ਲਈ ਉਹਨਾਂ ਲਈ ਤੁਸੀਂ ਕਿਵੇਂ ਗੀਤ ਲਿਖ ਦਿੱਤਾ? ਕਿਉਂਕਿ ਮੇਰੀ ਮੇਰੇ ਮਤਲਬ ਤਾਂ ਸਮਝ ਗਏ ਜਿਹੜੀ ਗੱਲ ਮੈਂ ਕਹਿਣ ਦੀ ਕੋਸ਼ਿਸ਼ ਕਰ ਰਿਹਾ।
ਬਿਲਕੁਲ ਸਮਝ ਗਿਆ ਜੀ। ਦੇਖੋ, ਆਪਾਂ ਜੇ ਆਪਾਂ ਬਾਈ ਨੇਮ ਕਿਸੇ ਦੀ ਵੀ ਗੱਲ ਕਰੀਏ ਤਾਂ ਹਰੇਕ ਆਰਟਿਸਟ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ,
ਹਾਂ, ਉਹਨਾਂ ਤੇ ਇੱਕ ਠੱਪਾ ਵੀ ਲੱਗਿਆ ਹੁੰਦਾ ਆਡੀਅੰਸ ਦਾ, ਲੈਵਲ ਵੀ ਹੁੰਦਾ ਹੈਗਾ।
ਹਾਂ ਲੈਵਲ ਹੁੰਦਾ ਹੈ। ਹਰੇਕ ਆਰਟਿਸਟ ਦੇ ਸਰੋਤੇ ਹੁੰਦੇ, ਚਾਹੇ ਉਹ ਆਰਟਿਸਟ ਮਾੜਾ ਵੀ ਲੋਕਾਂ ਨੂੰ ਕਿਉਂ ਲੱਗਦਾ ਹੋਵੇ ਕੁਛ ਨੂੰ, ਪਰ ਕਿਸੇ ਦੇ ਉਹ ਪਸੰਦ ਮਤਲਬ ਬਹੁਤ ਪਸੰਦੀਦਾ ਆਰਟਿਸਟ ਹੁੰਦੇ ਨੇ।
ਹਾਂ ਹਾਂ ਬਿਲਕੁਲ, ਸਰਟਨਲੀ। ਹਾਂ,
ਤੇ ਰਮਲਾ ਜੀ ਜਦੋਂ ਮਤਲਬ ਮੈਨੂੰ ਇੱਕ ਵਾਰੀ ਬਠਿੰਡੇ ਆਏ ਤੇ ਕਿਸੇ ਬੰਦੇ ਨੂੰ ਪੁੱਛ ਕੇ ਕਹਿੰਦੇ ਵੀ ਅਲਬੇਲ ਬਰਾੜ ਕਿੱਥੇ ਰਹਿੰਦਾ, ਤਾਂ ਉਹਨਾਂ ਨੇ ਫੋਨ ਕੀਤਾ, ਮੈਂ ਕਿਹਾ ਜੀ ਆਓ ਜੀ ਆਇਆਂ ਨੂੰ, ਘਰ ਰਹੋ ਮੇਰੇ ਕੋਲੇ, ਹਫ਼ਤਾ ਦਸ ਦਿਨ ਰਹੇ, ਕੋਈ ਕੰਮ ਸੀ ਉਹਨਾਂ ਦਾ।
ਅੱਛਾ। ਹੂੰ ਹੂੰ ਹਾਂ
ਤਾਂ ਮੈਨੂੰ ਕਹਿੰਦਾ ਅਲਬੇਲ ਯਾਰ ਮੈਂ ਸੱਚੀ ਗੱਲ ਦੱਸਾਂ ਵੀ ਲੋਕ ਤਾਂ ਮੇਰੇ ਕੋਲੇ ਗੀਤ ਲੈ ਕੇ ਆਉਂਦੇ ਆ, ਅਲਬੇਲ ਮੈਂ ਤੇਰਾ ਕੋਈ ਗੀਤ ਗਾਉਣਾ ਚਾਹੁੰਦਾ।
ਹਾਂ ਅੱਛਾ।
ਤੇ ਮੈਂ ਮੇਰੇ ਗੱਲ ਉਹ ਜ਼ਿਹਨ 'ਚ ਵਸੀ ਜੋ ਮੇਰੇ ਸਰੋਤੇ ਨੇ, ਤੇ ਉੱਦਾਂ ਤਾਂ ਮੈਂ ਲਿਖ ਨਹੀਂ ਸਕਦਾ, ਪਰ ਮੈਨੂੰ ਆਪਣੇ ਆਪ 'ਤੇ ਮਾਣ ਸੀ ਮੈਂ ਕੋਈ ਇੱਦਾਂ ਦਾ ਗੀਤ ਲਿਖੂੰਗਾ ਵੀ ਰਮਲਾ ਸਾਹਿਬ ਵੀ ਗਾਉਣਗੇ, ਲੋਕ ਪਸੰਦ ਵੀ ਕਰਨਗੇ,
ਹੂੰ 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 ਉਹਨਾਂ ਦੇ ਮੇਚ ਦਾ ਵੀ ਹੋਵੇ ਪਰ ਮੇਰਾ ਵੀ ਲੈਵਲ ਥੱਲੇ ਨਾ ਜਾਏ।
ਲੈਵਲ ਮੇਰਾ ਡਾਊਨ ਨਾ ਹੋਵੇ ਔਰ ਮੇਰਾ ਇੱਕ ਕਲਾਕਾਰ ਵੀ ਪਲੱਸ ਹੋ ਜੇ।
ਹਾਂ
ਤਾਂ ਅਸੀਂ ਬੈਠੇ ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ, ਮੈਂ ਕਿਹਾ ਜੀ ਜੇ ਮੈਂ ਤੁਹਾਨੂੰ ਸਿੱਠਣੀਆਂ ਦੇਵਾਂ,
ਹਾਂ
ਕੋਈ ਜੀਜੇ ਸਾਲੇ ਦੇ ਸਿੱਠਣੀਆਂ ਦਿੰਦਾ, ਕੋਈ ਕਿਸੇ ਦੇ ਕੁਛ ਦਿੰਦਾ ਹਨਾ,
ਹਾਂ ਹਾਂ ਕੋਈ ਉਹ ਉਹਦੇ ਉਹਦੇ ਬੋਲ ਵੀ ਸੁਣਾਓ ਜੀ।
ਹਾਂ ਕੋਈ ਕੁੜਮਾਂ ਦੀਆਂ ਦਿੰਦਾ।
ਹਾਂ
ਮੈਂ ਕਿਹਾ ਜੀ ਇੱਦਾਂ ਦੀ ਸਿੱਠਣੀਆਂ ਨੇ ਇੱਕ ਮੀਆਂ ਬੀਬੀ ਦੀਆਂ ਸਿੱਠਣੀਆਂ।
ਹਾਂ, ਅੱਛਾ।
ਤੇ ਕਹਿੰਦੇ ਵੀ ਸੁਣਾ, ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਹੂੰ ਹੂੰ
ਕਾਲੀ ਕਾਲੀ ਸੂਫ ਦਾ ਮੈਂ ਘੱਗਰਾ ਸਵਾਉਣਾ, ਅੱਗ ਵਾਂਗੂ ਮੱਚਦਾ ਕਿਨਾਰੀ ਗੋਟਾ ਲਾਉਣਾ, ਵਿੱਚ ਸਾਂਭ ਕੇ ਸੰਦੂਕ ਜਿੰਦਾ ਲਾਵਾਂਗੇ ਵੇ ਸੱਸ ਚੰਦਰੀ ਮਰੀ ਤੋਂ ਪਾਵਾਂਗੇ।
ਹਾਂ ਹਾਂ ਪਾਵਾਂਗੇ।
ਪਤਨੀ ਆਪਦੇ ਹਸਬੈਂਡ ਨਾਲ ਗੱਲਾਂ ਕਰਦੀ ਹੈ।
ਹਾਂ, ਇਹ ਮਤਲਬ ਸਿੱਠਣੀ ਆ ਇਹ, ਕੋਈ ਕੋਈ ਐ ਨਹੀਂ ਹੈਗਾ ਮੇਣਾ ਨਹੀਂ, ਸਿੱਠਣੀ ਹਾਸੇ ਮਜ਼ਾਕ ਵਾਲੀਆਂ ਗੱਲਾਂ।
ਬਿਲਕੁਲ ਨਹੀਂ ਨਹੀਂ ਨਹੀਂ, ਸਿੱਠਣੀ ਹੱਸਣ ਖੇਡਣ ਵਾਲੇ, ਸਿੱਠਣੀ ਦਾ ਮਤਲਬ ਸ਼ਾਇਦ ਸਰੋਤਿਆਂ ਨੂੰ ਪਤਾ ਹੋਊਗਾ, ਜਿਹੜੀ ਮਿੱਠੀ ਨੋਕ ਝੋਕ।
ਹਾਂ, ਵਿਆਹਾਂ ਦੇ ਵਿੱਚ ਨਾਨਕਾ ਮੇਲ ਤੇ ਦਾਦਕਾ ਮੇਲ ਜਿਹੜਾ ਅਸਲ ਵਿੱਚ ਮਿੱਠੀ ਲੜਾਈ ਲੜਦੇ ਸੀ, ਉਹਨੂੰ ਸਿੱਠਣੀਆਂ ਬੋਲਦੇ।
ਹਾਂ ਹਾਂ, ਜਿਵੇਂ ਅਸੀਂ ਕਹੇ ਸੀ ਨਾਨਕਿਆਂ ਦੀ ਰੜੇ ਭੰਬੀਰੀ ਬੋਲੇ, ਉਹ ਸਿੱਠਣੀਆਂ ਮਤਲਬ ਗਾਇਕੀ ਦੇ ਵਿੱਚ, ਮਤਲਬ ਤਰੰਨਮ ਦੇ ਵਿੱਚ ਕਿਸੇ ਨੂੰ ਗਾ ਕੇ ਕਹਿਣਾ ਤੇ ਜਿਹਦੇ ਨਾਲ ਉਹਨੂੰ ਠੇਸ ਵੀ ਨਾ ਪਹੁੰਚਣੀ ਔਰ ਸਾਡਾ ਮਨ ਗਦਗਦ ਹੋ ਜਾਣਾ, ਇਹਨੂੰ ਸਿੱਠਣੀਆਂ ਬੋਲਦੇ ਆ ਜੀ।
ਹਾਂ, ਬੋਲੇ ਰੜੇ। ਹਾਂ ਹਾਂ ਹਾਂ। ਤੇ ਅੱਛਾ।
ਉਦੋਂ ਫਿਰ ਪਤੀ ਕਿਹੜਾ ਘੱਟ ਸੀਗਾ, ਕਹਿੰਦਾ ਕੱਢਣਾ ਤੂੰ ਚਾਹੁੰਦੀ ਸਾਡੇ ਬਾਪੂ ਵਾਲਾ ਕੰਡਾ, ਦੇਖ ਲਿਆ ਨਹੀਂ ਬੁੜਾ ਸਾਡਾ ਹੋ ਗਿਆ ਜੀ ਰੰਡਾ, ਤੇ ਲਾੜਾ ਦੂਜੀ ਵਾਰੀ ਬਾਪੂ ਨੂੰ ਬਣਾਵਾਂਗੇ, ਨਹੀਂ ਤੇਰੀ ਮਾਂ ਨੂੰ ਵਿਆਹ ਕੇ ਲਿਆਵਾਂਗੇ।
ਹਾਂ ਹਾਂ। ਮ
ਫਿਰ ਉਹ ਸਾਰਾ ਗੀਤ ਛਿੰਦਾ ਆਪਣਾ ਸੌਰੀ ਰਮਲਾ ਜੀ ਨੇ ਗਾਇਆ ਔਰ ਇੰਨੇ ਖੁਸ਼ ਹੋ ਕੇ ਗਾਇਆ, ਇੰਨਾ ਕਿ ਉਹਨਾਂ ਨੇ ਉਸ ਕਲਾ ਵੀ ਪੇਸ਼ ਕੀਤੀ ਜੀ, ਤੂੰਬੀ ਦਾ ਵੀ ਕਮਾਲ ਦਿਖਾਇਆ, ਤੇ ਗੀਤ ਬੜਾ ਹਿੱਟ ਹੋਇਆ।
ਸਿੱਧਾ ਜਵਾਬ। ਹਾਂ
ਅੱਜ ਵੀ ਜੇ YouTube ਤੇ ਤੁਸੀਂ ਸੁਣੋ ਤਾਂ ਤੁਸੀਂ ਵਿਆਹ ਸ਼ਾਦੀਆਂ 'ਚ ਉਹਨੂੰ ਵਧੀਆ ਇਸਤੇਮਾਲ ਵੀ ਕਰ ਸਕਦੇ ਹੋ।
ਹਾਂ। ਨਹੀਂ, ਬੜੀ ਕਮਾਲ ਦੀ ਗੱਲ ਆ। ਤੁਸੀਂ ਮਤਲਬ ਤੁਹਾਡੀ ਲੇਖਣੀ ਦੇ ਵਿੱਚ ਬੜਾ ਵੈਰਾਈਟੀ ਬਹੁਤ ਆ ਜਾਂਦੀ ਆ ਗਈ ਇਹਦੇ ਨਾਲ। ਤੇ ਇਹਦੇ ਨਾਲ ਨਾਲ ਹੁਣ ਜਿਵੇਂ ਤੁਸੀਂ ਪਾਲੀ ਦੈਤ ਵਾਲੇ ਕਿਹਾ, ਕਿਉਂਕਿ ਮੈਂ ਬਹੁਤ ਕੁਛ ਕੁਛ ਕੁ ਜਿਹੜੇ ਗਾਇਕ ਨੇ ਜਿਨ੍ਹਾਂ ਦਾ ਮੈਂ ਬੜਾ ਸਤਿਕਾਰ ਕਰਦਾ, ਪਾਲੀ ਦੈਤ ਵਾਲੀਆ ਮੈਂ ਉਹਦਾ ਬਹੁਤ ਸਤਿਕਾਰ ਕਰਦਾ।
ਬਿਲਕੁਲ ਜੀ,
ਉਸ ਮੁੰਡੇ ਨੇ ਮਤਲਬ ਅੱਜ ਤੱਕ ਆਪਣਾ ਲੈਵਲ ਤੁਹਾਡੇ ਗੀਤਾਂ ਵਾਂਗੂ ਥੱਲੇ ਨਹੀਂ ਲੈ ਕੇ ਆਂਦਾ।
ਧੀਆਂ ਭੈਣਾਂ ਦਾ ਨੂੰ ਆਪਣੇ ਆਮ ਹੀ ਆਰਟਿਸਟ ਕਹਿ ਦਿੰਦੇ ਆ, ਪਰਿਵਾਰਕਾਂ
ਪਰਿਵਾਰਕ ਪਰਿਵਾਰਕ ਗੀਤ ਲਿਖੇ ਨੇ, ਹਰ ਸਮਾਜਿਕ ਦੇ ਹਰ ਮਸਲੇ ਦੇ ਉੱਤੇ ਉਹਨੇ ਸੋਹਣੀਆਂ ਗੱਲਾਂ ਕਰੀਆਂ ਹੋਈਆਂ ਉਹਦੇ ਉਹਨਾਂ ਗੀਤਾਂ ਦੇ ਵਿੱਚ।
ਗੱਲਾਂ ਕੀਤੀਆਂ ਨੇ। ਬਿਲਕੁਲ
ਸੇਮ ਚੀਜ਼ ਤੁਹਾਡੀ ਲਿਖਣੀ ਉਹਨਾਂ ਨਾਲ ਤਾਂ ਬਿਲਕੁਲ ਤੁਹਾਡੀ ਵੈਸੇ ਹੀ ਟਿਊਨਿੰਗ ਮਿਲ ਜਾਂਦੀ ਆ।
ਵੈਸੇ ਟਿਊਨਿੰਗ ਮਿਲਦੀ ਆ।
ਉਹ ਇਹਦੇ ਨਾਲ ਨਾਲ ਤੁਸੀਂ ਅੱਜ ਦੇ ਜਿਹੜੇ ਨੌਜਵਾਨ ਗਾਇਕ ਨੇ, ਇੱਕ ਇੱਕ ਸਮਾਂ ਹੁੰਦਾ ਸੀਗਾ ਕਹਿੰਦੇ ਹੁੰਦੇ ਸੀ ਨਾ ਇੱਟ ਚੱਕੀ ਤੇ ਗਾਇਕ ਨਿਕਲਦਾ, ਅੱਜ ਕੱਲ੍ਹ ਤਾਂ ਇੱਟਾਂ ਦੇ ਉੱਤੇ ਹੀ ਗਾਇਕ ਬੈਠ ਗਾਇਕ ਬੈਠੇ ਆ। ਮਤਲਬ ਆ ਯੁੱਗ ਆ ਗਿਆ ਇੰਟਰਨੈਟ ਦਾ, ਇਹਦੇ ਵਿੱਚ ਅੱਜ ਕੱਲ੍ਹ ਤਾਂ ਹਰੇਕ ਹੀ ਬਣਾ ਬਣਾ ਕੇ ਗੀਤ YouTube 'ਤੇ ਪਾਈ ਜਾਂਦਾ ਹੈਗਾ। ਤੁਸੀਂ ਮਾਣਕ ਸਾਹਿਬ ਦੇ ਲੈਵਲ ਦੇ ਗੀਤ ਲਿਖਣ ਤੋਂ ਬਾਅਦ ਜਦੋਂ ਹੋਰਾਂ ਨੂੰ ਗੀਤ ਦੇਣੇ ਸ਼ੁਰੂ ਕੀਤੇ, ਕੀ ਤੁਸੀਂ ਉਹਨਾਂ ਦੀ ਤੁਹਾਡੀ ਰਚਨਾ ਨੂੰ ਗਾਉਣ ਗਾਉਣ ਦਾ ਜਿਹੜਾ ਲਹਿਜਾ ਸੀ ਜਾਂ ਜਿਸ ਤਰ੍ਹਾਂ ਗਾਏ ਗਏ ਉਹ 'ਤੇ ਸੰਤੁਸ਼ਟ ਹੋਏ?
ਹਾਂਜੀ, ਗੱਲ ਤਾਂ ਕੀ ਹੈ ਜੀ, ਹੁਣ ਆਪਾਂ ਗੱਲ ਕੀਤੀ ਰਮਲਾ ਜੀ ਦੀ, ਉਸ ਤੋਂ ਬਾਅਦ ਸ਼ੰਕਰ ਸਾਹਨੀ ਹੋ ਗਿਆ, ਪਾਲੀ ਦੇਤਵਾਲੀਆ ਜੀ ਹੋ ਗਏ, ਜਾਂ ਹੋਰ ਵੀ ਆਰਟਿਸਟ ਹਰਿੰਦਰ ਸੰਧੂ ਦਾ ਮੈਂ ਜ਼ਿਕਰ ਕੀਤਾ, ਕਾਫੀ ਕਲਾਕਾਰ ਆ।
ਹਾਂ
ਯੁੱਧਵੀਰ ਮਾਣਕ ਨੇ ਮੇਰੇ ਗੀਤਾਂ ਨੂੰ ਆਵਾਜ਼ ਦਿੱਤੀ, ਅੰਗਰੇਜ਼ ਅਲੀ ਹੋ ਗਿਆ, ਤੇ ਜੇ ਫੀਮੇਲ ਦੀ ਆਪਾਂ ਗੱਲ ਕਰੀਏ ਸੁਚੇਤ ਬਾਲਾ ਹੋ ਗਈ, ਭੁਪਿੰਦਰ ਕੌਰ ਹੋ ਗਈ, ਅੰਮ੍ਰਿਤਾ ਵਿਰਕ ਹੋ ਗਈ, ਸੁਨੀਤਾ ਭੱਟੀ ਹੋ ਗਈ, ਜਸਵਿੰਦਰ ਬਰਾੜ ਮੇਰੇ ਬਠਿੰਡੇ ਦੀ।
ਹਾਂ ਵੀ ਹੂੰ ਅੰਮ੍ਰਿਤਾ ਵਿਰਕ ਤੁਸੀਂ ਕਿਹਾ।
ਲੈ ਹੁਣ ਆਪਾਂ ਜੇ ਆਪਾਂ ਇਹ ਗੱਲ ਕਰੀਏ ਜਿਹੜੀ ਹੁਣ ਆਪਾਂ ਕੀਤੀ ਹੈ, ਇੱਕ ਮੈਂ ਇੱਥੇ ਸਰੋਤਿਆਂ ਨਾਲ ਗੱਲ ਮੈਂ ਸਾਂਝੀ ਜ਼ਰੂਰ ਕਰਨੀ ਚਾਹੁੰਦਾ, ਜੋ ਸਾਡੇ ਰਾਈਟਰ ਨੇ ਜਾਂ ਸਾਡੇ ਕਲਾਕਾਰ ਨੇ।
ਹੂੰ ਹਾਂ ਹਾਂ ਹੂੰ
ਪਹਿਲਾਂ ਦੇਖੋ ਵੀ ਗੀਤ ਕੀ ਹੁੰਦਾ, ਸਾਨੂੰ ਗੀਤ ਦੀ ਪਰਿਭਾਸ਼ਾ ਸਮਝਣੀ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਗੀਤ ਐਸਾ ਚੀਜ਼ ਹੁੰਦਾ ਜਿਹੜਾ ਸਾਡੇ ਸਮਾਜ 'ਚ ਅੱਛਾ ਵਿਚਰਦਾ ਹੈ, ਮਾੜਾ ਮਾੜੇ ਲੈਵਲ ਨੂੰ ਗੀਤ 'ਚ ਨਹੀਂ ਪਰੋਣਾ ਚਾਹੀਦਾ।
ਹੂੰ ਹੂੰ
ਨਸ਼ਿਆਂ ਨੂੰ ਜੇ ਅਸੀਂ ਗੀਤ ਦੇ ਵਿੱਚ ਲੈ ਕੇ ਆਉਣੇ ਤਾਂ ਅਸੀਂ ਸਮਾਜ ਨਾਲ ਖਿਲਵਾੜ ਕਰ ਰਹੇ ਹਾਂ, ਠੀਕ ਹੈ।
ਹੂੰ
ਤਾਂ ਉਹ ਵਿੱਚ ਸਾਡੇ ਕੀ ਹੁੰਦਾ, ਜਿਵੇਂ ਹੁਣ ਮੈਂ ਹੁਣ ਗੱਲ ਕਰਾਂ ਤੇ ਇੱਕ ਵਾਰੀ ਜਸਵਿੰਦਰ ਬਰਾੜ ਜੀ ਦੀ ਜਦੋਂ ਟੇਪ ਹੋਣੀ ਸੀ, ਕਹਿੰਦੀ ਬਰਾੜ ਸਾਹਿਬ ਕੋਈ ਇਹੋ ਜਿਹਾ ਗਾਣਾ ਦਿਓ। ਸਾਡੇ ਕਲਾਕਾਰਾਂ 'ਚ ਨਾ ਇੱਕ ਗੱਲ ਹੈ ਜੀ, ਅਗਰ ਕੋਈ ਸੱਪ ਪਿਆ, ਸੱਪ ਮੀਨ ਕੋਈ ਟੌਪ ਦਾ ਗਾਣਾ ਪਿਆ, ਤੇ ਮੈਂ ਲੈ ਕੇ ਜਸਵਿੰਦਰ ਬਰਾੜ ਨੂੰ ਕਿਹਾ, ਮੈਂ ਕਿਹਾ ਲੈ ਵੀ ਬੀਬਾ ਆਪਾਂ ਹੈ ਦੋਨੇ ਬਰਾੜ, ਮਾਣਕ ਸਾਹਿਬ ਤੋਂ ਬਾਅਦ, ਬਲਕਾਰ ਜੀ ਤੋਂ ਬਾਅਦ, ਰਮਲਾ ਜੀ ਤੋਂ ਪਹਿਲਾਂ ਜਾਣੀ ਕਿ ਗੱਲ।
ਹੂੰ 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 ਹੂੰ
ਅਸੀਂ ਫਿਰ ਗਾਣਾ ਕੀਤਾ, ਇਹੀ ਗੱਲ ਵਿਆਹ ਦੀ ਫਿਰ ਆ ਗਈ।
ਹੂੰ
ਜਦੋਂ ਚੜਾਵਣ ਆਈ ਨੀ ਮੈਂ ਵਿਆਹ ਦੇ ਨਾਨਕਾ ਮੇਲ ਨੂੰ, ਬਾਰਾਂ ਡੱਬੇ ਲੱਗੇ ਬਠਿੰਡੇ ਵਾਲੇ।
ਹੂੰ ਬਠਿੰਡੇ ਵਾਲੀ ਰੇਲ।
ਹੁਣ ਕਈ ਮੈਨੂੰ ਸਰੋਤੇ ਸਵਾਲ ਵੀ ਕਰਦੇ ਆ ਵੀ ਬਾਰਾਂ ਡੱਬੇ ਦਾ ਮਤਲਬ ਕੀ ਹੋਇਆ?
ਹੂੰ
ਇਹ ਬੜੀ ਪੁਰਾਣੀ ਗੱਲ ਹੈ, ਜੇ ਮੈਂ ਸਰੋਤੇ ਨਾਲ ਗੱਲ ਸਾਂਝੀ ਕਰਾਂ। ਉਸ ਟਾਈਮ ਗੱਡੀ ਛੋਟੀ ਜਿਹੀ ਹੁੰਦੀ ਸੀ, ਧੂੰਆਂ ਛੱਡਦੀ ਹੁੰਦੀ, ਸ਼ੁਕ ਸ਼ੁਕ ਕਰਦੀ ਹੁੰਦੀ ਸੀ, ਤਿੰਨ ਚਾਰ ਕੁ ਡੱਬੇ ਮਸਾਂ ਹੁੰਦੇ ਸੀਗੇ ਤੇ ਛੋਟੀ ਜਿਹੀ ਇੱਕ ਲਾਈਨ ਹੁੰਦੀ ਸੀ।
ਹੂੰ
ਤੇ ਕਿਸੇ ਵੇਲੇ ਜਿਸ ਤਰ੍ਹਾਂ ਹੁਣ ਸ਼੍ਰੀ ਕੁਲਦੀਪ ਮਾਣਕ ਜੀ ਨੇ ਕਿਸੇ ਵੇਲੇ ਬਾਰਾਂ ਕਲੀਆਂ ਦਾ ਐਲ ਪੀ ਕੱਢਿਆ ਸੀ ਤੇ ਬੜੇ ਚਰਚਾ ਚ ਆਏ ਸੀ, ਲੋਕ ਇਹ ਗੱਲਾਂ ਵੀ ਕਰਦੇ ਸੀ ਵੀ ਮਾਣਕ ਸਾਹਿਬ ਨੇ ਇੱਕੋ ਸਾਹ ਹੀ ਗਾਤੇ ਜੀ, ਸਾਹ ਹੀ ਨਹੀਂ ਲਿਆ, ਜਿਵੇਂ ਉਹਨਾਂ ਦਾ ਮਾਣਕ ਪ੍ਰਤੀ ਪਿਆਰ ਸੀਗਾ।
ਹੂੰ
ਤਾਂ ਇਸ ਤਰ੍ਹਾਂ ਜਦੋਂ ਗੱਡੀ ਨੂੰ ਬਾਰਾਂ ਡੱਬੇ ਲੱਗੇ, ਉਹ ਕਹਿੰਦੀ ਵੀ ਉਹ ਇੰਨੇ ਡੱਬੇ।
ਹੂੰ
ਜਦੋਂ ਚੜਾਵਣ ਆਈ ਨਹੀਂ ਮੈਂ ਵਿਆਹ ਦੇ ਨਾਨਕਾ ਮੇਲ ਨੂੰ, ਬਾਰਾਂ ਡੱਬੇ ਲੱਗੇ ਨਹੀਂ ਬਠਿੰਡੇ ਵਾਲੀ ਰੇਲ ਨੂੰ। ਕਿਉਂਕਿ ਮੈਂ ਗੀਤ ਦੀ ਖੁਦ ਕੰਪੋਜੀਸ਼ਨ ਬਣਾਉਣੀ, ਖੁਦ ਮੈਂ ਗੀਤ ਲਿਖ ਕੇ ਤੇ ਮੈਂ ਉਸ ਤਰ੍ਹਾਂ ਗਾਉਣਾ, ਮੇਰਾ ਟੇਸਟ ਉੱਥੇ ਪੂਰਾ ਹੋ ਜਾਂਦਾ ਸੀ।
ਇਹ ਇਸ ਚੀਜ਼ ਨੂੰ ਆਪਾਂ ਅਲੰਕਾਰ ਤੇ ਤੁਲਨਾਵਾਂ ਕਹਿੰਦੇ ਆ। ਉਹਦੇ ਵਿੱਚ ਕਿਸ ਤਰ੍ਹਾਂ ਉਹਨੂੰ ਉਹਦੇ ਨਾਲ ਮੇਲਿਆ ਹੋਇਆ ਆਪਣੀ ਗੱਲ ਨੂੰ ਖੂਬਸੂਰਤ ਬਣਾਉਣ ਲਈ।
ਹਾਂਜੀ ਬਿਲਕੁਲ,
ਅਲਬੇਲ ਬਰਾੜ ਜੀ, ਸਮਾਂ ਪਤਾ ਹੀ ਨਹੀਂ ਲੱਗਿਆ ਕਿਵੇਂ ਦੌੜ ਗਿਆ। ਮੈਂ ਚਾਹਾਂਗਾ ਆਪਾਂ ਇੱਕ ਵਾਰ ਇੱਕ ਇੰਟਰਵਿਊ ਹੋਰ ਕਰਾਂਗੇ ਤੇ ਆਪਾਂ ਅੱਜ ਅਲਬੇਲ ਬਰਾੜ ਜੀ ਉਹਨਾਂ ਕੋਲੋਂ ਇੱਥੇ ਛੁੱਟੀ ਲੈਂਦੇ ਹਾਂ, ਪਰ ਅਗਲੇ ਹਫਤੇ ਇਹਨਾਂ ਦੇ ਨਾਲ ਹੀ ਫੇਰ ਮਿਲਦੇ ਹਾਂ।
ਜ਼ਰੂਰ,
ਉਦੋਂ ਤੱਕ ਲਈ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।
ਰੱਬ।